ਵੈਟਰੇਨਜ ਵੈਲਫੇਅਰ ਆਰਗਨਾਈਜ਼ੇਸ਼ਨ, ਇੰਡੀਆ ਟੀਮ, ਅੰਮ੍ਰਿਤਸਰ ਵੱਲੋਂ ਕਾਰਗਿਲ ਸਿਲਵਰ ਜੁਬਲੀ ਫਤਿਹ ਦਿਵਸ ਅਤੇ ਸ਼ਹੀਦਾਂ ਦੀ ਯਾਦ ਵਿੱਚ ਅਖੰਡ ਪਾਠ ਆਰੰਭ ਕਰਵਾਏ ਗਏ। ਪੱਤਰਕਾਰ ਮਿੰਟੂ ਅਰੋੜਾ ਦੀ ਵਿਸ਼ੇਸ਼ ਰਿਪੋਰਟ।
ਵਾਹਿਗੁਰੂ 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 ਵਾਹਿਗੁਰੂ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਜਵਾਨ, ਜੈ ਕਿਸਾਨ, ਜੈ ਜਵਾਨ, ਜੈ ਕਿਸਾਨ। ਮੈਂ Veteran Welfare Organisation India District cum Vice President Punjab Honorary Subedar Major Dilbag Singh and district team, ਮੇਰੇ ਨਾਲ ਮੇਰੇ ਅਹੁਦੇਦਾਰ ਐਚ ਐਸ ਵਿਰਕ, ਕੈਪਟਨ ਰਣਜੀਤ ਸਾਹਿਬ, ਵਿਕਰਮ ਸਾਹਿਬ, ਪ੍ਰੇਮ ਸਾਹਿਬ, ਕੈਪਟਨ ਮੰਗਲ ਸਾਹਿਬ ਔਰ ਸਹਿਯੋਗੀ ਸਾਥੀ। ਅੱਜ ਜੋ ਬਹੁਤ ਮੈਂ ਸਤਿਕਾਰ ਕਰਦਾ ਮੀਡੀਆ ਜੋ ਤੁਸੀਂ ਇੱਥੇ ਗੁਰੂ ਹਰਗੋਬਿੰਦ ਸਾਹਿਬ ਛੇਵੀਂ ਪਾਤਸ਼ਾਹ ਪਹੁੰਚੇ, ਇਹ ਬਲਾਕ ਰਣਜੀਤ ਐਵਨਿਊ। ਅੱਜ ਜੋ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਕਰਵਾਏ ਸਨ, ਇਹ ਕਾਰਗਲ ਦੀ ਜੋ ਇੱਕ ਮਿੰਨੀ ਵਾਰ ਮੌਜੂਦਾ ਦੇ ਪ੍ਰਧਾਨ ਸਰਬੈਰੀਵਾਦੀ ਕਮਾਂਡ ਹੇਠ ਲੱਗੀ ਹੀ ਵਾਰ, ਜਿਹਦੇ ਵਿੱਚ ਨੇ ਇੱਕ ਕਵਿਤਾ ਬਣਾਈ ਮੰਨਣੇ ਕਾ ਤੇ ਕਾਰਗਲ ਦੀ ਜੰਗ ਦੇ ਸਮੇਂ ਦੋਸੀ ਦੇ ਤੁਸੀਂ ਇਹ ਸਾਡੇ ਦੀਆਂ ਸਰਹੱਦਾਂ ਨੂੰ ਮੱਲ ਕੇ ਹੀ ਉਹਨਾਂ ਨੂੰ ਵਾਸਤੇ ਜਿਨ੍ਹਾਂ ਨੇ ਫਤਿਹ ਕੀਤੀ ਸ਼ਹਾਦਤ ਦਾ ਜਾਮ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰਾ ਕੇ ਉਹਨਾਂ ਦੀ ਯਾਦ ਨੂੰ ਤਾਜ਼ਾ ਕਰਦੇ ਭਾਵ ਭਿੰਨੀ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ। ਤਾਂ ਜੋ ਸ਼ਹੀਦ ਪਰਿਵਾਰ ਹਨ, ਉਹਨਾਂ ਨੂੰ ਹੀ ਇੱਥੇ ਖੁੱਲ੍ਹਾ ਸੱਦਾ ਦਿੱਤਾ ਗਿਆ, ਕਿਉਂਕਿ ਸਾਡੇ ਕੋਲੋਂ ਸਾਰਿਆਂ ਦੀ ਸੂਚੀ ਨਹੀਂ, ਨਾ ਕਿਸੇ ਦੇ ਨੰਬਰ ਆ। ਅਸੀਂ ਮੀਡੀਆ ਦੇ ਰਾਹੀਂ ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਰਣਜੀਤ ਐਵਨਿਊ ਏ ਬਲਾਕ, ਛੇਵੀਂ ਪਾਤਸ਼ਾਹੀ ਕਚਹਿਰੀ ਵਾਲੇ ਅਜਨਾਲਾ ਰੋਡ ਤੋਂ ਦੋ ਨਿਸ਼ਾਨ ਸਾਹਿਬ ਨਜ਼ਰ ਆਉਂਦੇ ਹਨ। ਇੱਥੇ ਸ਼ਹੀਦ ਪਰਿਵਾਰ ਅੱਜ ਤੋਂ ਪਹੁੰਚਣ ਤੇ ਗੁਰੂ ਘਰ ਸੇਵਾ ਕਰਨ, ਕਿਉਂਕਿ ਉਹਨਾਂ ਦੀ ਸ਼ਹੀਦੀ ਯਾਦ ਤਾਜ਼ਾ ਕਰਦੇ ਹੋਏ ਵੈਲਫੇਅਰ ਆਰਗੇਨਾਈਜੇਸ਼ਨ ਇੰਡੀਆ ਦੀ ਟੀਮ ਅੰਮ੍ਰਿਤਸਰ ਦੀ ਸਾਂਝਾ ਸੈਨਿਕ ਜਥੇਬੰਦੀਆਂ ਵੱਲੋਂ ਇਹ ਉਪਰਾਲਾ ਕੀਤਾ ਗਿਆ ਹੈ। ਵਿਸ਼ੇਸ਼ ਹਨ ਆਪਣੇ ਬਲੀਦਾਨ ਦਾ ਦੇਕਰ ਬਲੀਦਾਨ ਦੇਕਰ ਪਵਿੱਤਰ ਖੂਨ ਇਸ ਦੀਆਂ ਨੀਵਾਂ ਨੂੰ ਮਜ਼ਬੂਤ ਕਰ ਜਾਂਦਾ ਹੈ। ਉਹਨਾਂ ਦੀ ਯਾਦ ਨੂੰ ਤਾਜ਼ਾ ਕਰਦੇ ਹੋਏ ਛੱਬੀ ਜੁਲਾਈ ਵਾਲੇ ਦਿਨ ਖੂਨਦਾਨ ਕੈਂਪ ਲਾਇਆ ਜਾ ਰਿਹਾ ਹੈ। ਮੈਂ ਯੂਥ ਨੂੰ ਅਪੀਲ ਕਰਾਂਗਾ, ਇਹ ਵੀ ਇੱਕ ਵੱਡੀ ਬਹੁਤ ਦੇਸ਼ ਸੇਵਾ ਹੁੰਦੀ ਆ ਜੋ ਸ਼ਹੀਦਾਂ ਦੀ ਯਾਦ ਵਿੱਚ ਖੂਨਦਾਨ ਕੀਤਾ ਜਾਵੇ, ਤਾਂ ਜੋ ਇੱਕ ਖੂਨ ਦੀ ਬੂੰਦ ਨਾਲ ਕਿਸ ਦੀ ਜਾਨ ਨੂੰ ਬਚਾਇਆ ਜਾ ਸਕਦਾ ਹੈ। ਇਹ ਵੀ ਉਪਰਾਲਾ ਕੀਤਾ ਜਾ ਰਿਹਾ। ਇਹਦੀ ਜ਼ਿੰਮੇਵਾਰੀ ਮੈਂ ਬਖੂਬੀ ਸੂਬੇਦਾਰ ਪ੍ਰੇਮ ਸਿੰਘ ਤੇ ਹੌਲਦਾਰ ਵਿਕਰਮ ਸਿੰਘ ਦੀ ਲਾਈ ਹੈ ਕਿ ਖੂਨਦਾਨ ਟੀਮ ਦੇ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਕੰਮ ਕਰਨਗੇ। ਬਾਕੀ ਅਸੀਂ ਇਹਨਾਂ ਸ਼ਹੀਦ ਭਾਵ ਭਿੰਨੀ ਸ਼ਰਧਾਂਜਲੀ ਦੇਣ ਵਾਸਤੇ ਸ਼ਹਿਰ ਦੇ ਸਾਰੇ ਅਫਸਰਾਂ ਨੂੰ ਆਮੰਤਰਿਤ ਕਰ ਰਹੇ ਹਾਂ, ਕਿਉਂਕਿ ਸ਼ਹੀਦੀ।
ਸ਼ਰਧਾਂਜਲੀ ਦੇ ਵਿੱਚ ਹਰ ਇੱਕ ਦਾ ਪਹੁੰਚਣਾ, ਪ੍ਰਸ਼ਾਸਨ ਦਾ ਪਹੁੰਚਣਾ ਜ਼ਰੂਰੀ ਔਰ ਉਹਨਾਂ ਦੀ ਬਲੀਦਾਨ ਕਾਰਨ ਹੀ ਅੱਜ ਦੇਸ਼ ਦੀ ਬੁਲੰਦੀਆਂ ਨੂੰ ਛੂ ਰਿਹਾ ਹੈ। ਇਸ ਕਰਕੇ ਕਾਰਗਲ ਵਾਰ ਫਤਿਹ ਦਿਵਸ ਸਿਲਵਰ ਜੁਬਲੀ ਦੇ ਵਿੱਚ ਮਨਾਇਆ ਜਾ ਰਿਹਾ ਹੈ। ਉਹਨਾਂ ਦੀ ਯਾਦ ਨੂੰ ਤਾਜ਼ਾ ਕਰਦੇ ਹੋਏ ਸ੍ਰੀ ਅਖੰਡ ਪਾਠ ਆਰੰਭ ਕਰਾਏ ਹਨ ਅੱਜ। ਤੇ ਮੈਂ ਸਾਰੀਆਂ ਜਥੇਬੰਦੀਆਂ ਨੂੰ, ਸੈਨਿਕ ਜਥੇਬੰਦੀਆਂ ਨੂੰ, ਬਾਲਮੀਕ ਮਜ਼ਦੂਰ ਜਥੇਬੰਦੀਆਂ ਨੂੰ, ਜੋ ਵੀ ਕੋਈ ਯੂਨਿਟੀ ਹੈ, ਉਹਨਾਂ ਨੂੰ ਅਪੀਲ ਕਰਦਾ ਹਾਂ ਕਿ ਛੱਬੀ ਜੁਲਾਈ ਨੂੰ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ ਇੱਥੇ।